कुछ समझ में नहीं आ रहा था कि क्या करें। बाहर आके सब गाड़ी वालों से सबने हेल्प मांगी, मगर किसी गाड़ी वालों ने, किसी ने हेल्प नहीं की, किसी ने नहीं हेल्प की। कुछ लोग हमारे अपने फैमिली मेंबर हैं, वो चले गए। बहुत गलत हुआ है।
11 ਬੰਦੇ ਦੀ ਡੈਥ ਹੋ ਚੁੱਕੀ ਹੈ ਜੀ ਔਰ ਇੱਕ ਦੋ ਬੰਦੇ ਜ਼ਿਆਦਾ ਸੀਰੀਅਸ ਹੈਗੇ ਆ ਤੇ ਬਾਕੀ ਬੰਦੇ ਜਿਹੜੇ ਕਾਫੀ ਇੰਜਰਡ ਹੈਗੇ ਆ।
ਖੰਨਾ ਜੀ ਦਾ ਮੈਨੂੰ ਰੋਂਦਿਆਂ ਦਾ ਫੋਨ ਆਇਆ ਕਿ ਅਸੀਂ ਬਰਬਾਦ ਹੋ ਗਏ ਹਾਂ, ਕੁਛ ਨਹੀਂ ਰਿਹਾ ਸਾਡਾ।
ਹੁਸ਼ਿਆਰਪੁਰ ਤੋਂ ਟੂਰਿਸਟ ਬੱਸ ਗਈ ਸੀ ਭਗਵਾਨ ਦੇ ਦਰਸ਼ਨਾਂ ਲਈ, ਪਰ ਕੀ ਪਤਾ ਸੀ ਕਿ ਜੋ ਇਕੱਠੇ ਗਏ ਨੇ ਉਨ੍ਹਾਂ ਚੋਂ ਕਈ ਵਿਛੜ ਜਾਣਗੇ। ਇਹ ਤਸਵੀਰਾਂ ਉਸੇ ਬੱਸ ਦੀਆਂ ਨੇ ਜੋ ਹਰਿਆਣਾ ਦੇ ਨੂੰਹ 'ਚ ਬੁਰੀ ਤਰ੍ਹਾਂ ਨਾਲ ਸੜ ਗਈ। ਇਹ ਹਾਦਸਾ ਨੂੰਹ ਜ਼ਿਲ੍ਹੇ ਦੇ ਤਵਾਡੂ ਸਬ-ਡਿਵੀਜ਼ਨ ਦੀ ਸਰਹੱਦ ਤੋਂ ਲੰਘਦੇ ਕੁੰਡਲੀ ਮਾਨੇਸਰ ਪਲਵਲ ਐਕਸਪ੍ਰੈਸਵੇਅ ਤੇ ਵਾਪਰਿਆ। ਇਸ ਦੌਰਾਨ ਬੱਸ 'ਚ ਕਰੀਬ 60 ਲੋਕ ਸਵਾਰ ਸਨ।
हम लोग ਹੁਸ਼ਿਆਰਪੁਰ से बस लेके आए, हमारे चाचा जी लेके आते हैं। तो हम लोग पहले mathura varindavan, Ayodhya, Allahabad, फिर बनारस, फिर इसके बाद फिर से हम यहाँ वृंदावन आ गए। तो वह रात के हमने जाना था, तो वही 1:45 बजे ये आग लग गई। बस फिर हमें अंदर तो कुछ पता ही नहीं चल रहा था कि क्या हो रहा है। इतना धुआं था कि सांस घुट रही थी। बस शीशे खोल के तोड़ के बस कैसे बाहर निकल रहे थे। सबको खुद की बड़ी अपनी अपनी जान बचाने के लिए ही सब भाग रहे थे। कुछ समझ में नहीं आ रहा था कि क्या करें। बाहर आके सब गाड़ी वालों से सबने हेल्प मांगी, मगर किसी गाड़ी वालों ने, किसी ने हेल्प नहीं की, किसी ने नहीं हेल्प की।
मौत हुई है, कितने लोगों की मौत हुई?
ये हमें नहीं मालूम, इतना हमें नहीं मालूम, मगर कुछ लोग हमारे अपने फैमिली मेंबर हैं, वो चले गए। बहुत गलत हुआ है।
ਰਕੇਸ਼ ਕੁਮਾਰ ਜੀ ਬੱਸ ਲੈ ਕੇ ਹਰ ਸਾਲ ਅਯੋਧਿਆ ਔਰ ਵਰਿੰਦਾਵਨ ਜਾਂਦੇ ਨੇ। ਇਸ ਸਾਲ ਵੀ 4 ਕੁ ਦਿਨ ਹੋਏ ਪਹਿਲੇ ਬੱਸ ਲੈ ਕੇ ਗਏ ਹੈਗੇ ਆ ਤੇ ਰਾਤੀ ਸਵੇਰੇ ਸਾਨੂੰ 7 ਵਜੇ ਫੋਨ ਆਇਆ ਵੀ ਇੱਦਾਂ ਦਾ ਉਹਨਾਂ ਦੀ ਬੱਸ ਨੂੰਹ ਦੇ ਕੋਲ, ਹਰਿਆਣਾ ਪਲਵਲ ਦੇ ਕੋਲ ਬੱਸ ਨੂੰ ਅੱਗ ਲੱਗ ਗਈ, ਜਿਹਦੇ ਵਿੱਚ ਰਕੇਸ਼ ਕੁਮਾਰ ਜੀ ਦੇ ਪਰਿਵਾਰ ਦੇ ਉਹਨਾਂ ਦਾ ਬੇਟਾ, ਉਹਨਾਂ ਦੀ ਮਿਸਿਸ ਔਰ ਸਾਡੇ ਨਾਲ ਉਹਨਾਂ ਦੇ ਇੱਕ ਗੁਆਂਢੀ ਸੀਗੇ ਉਹ ਔਰ ਇਹਨਾਂ ਦੀ ਇੱਕ ਭਤੀਜੀ ਰਕੇਸ਼ ਕੁਮਾਰ ਜੀ ਦੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਬੱਸ ਦੇ ਵਿੱਚ।
ਕਿੰਨੇ ਕੁ ਬੰਦੇ ਇੰਜਰਡ ਹੋਏ ਜੀ?
11 ਬੰਦੇ ਦੀ ਡੈਥ ਹੋ ਚੁੱਕੀ ਹੈ ਜੀ ਔਰ ਇੱਕ ਦੋ ਬੰਦੇ ਜ਼ਿਆਦਾ ਸੀਰੀਅਸ ਹੈਗੇ ਆ ਤੇ ਬਾਕੀ ਬੰਦੇ ਜਿਹੜੇ ਕਾਫੀ ਇੰਜਰਡ ਹੈਗੇ ਆ।
ਕਿੰਨੇ ਦਿਨ ਹੋ ਗਏ ਸੀ ਇਹਨਾਂ ਨੂੰ ਇੱਥੋਂ ਗਿਆਂ ਨੂੰ?
ਤੇ ਸਰ 4
10 ਤਰੀਕ ਨੂੰ ਸ਼ੁੱਕਰਵਾਰ ਨੂੰ ਗਏ।
ਮੈਕਸਿਮਮ ਸਾਰੇ ਹੁਸ਼ਿਆਰਪੁਰ ਦੇ ਬੰਦੇ?
ਸਾਰੇ ਹੁਸ਼ਿਆਰਪੁਰ ਦੇ ਬੰਦੇ ਆ ਜੀ।
ਇੱਥੋਂ mathura
ਅਲੱਗ-ਅਲੱਗ ਫੈਮਲੀਆਂ ਨੇ ਕਿ ਇੱਕੋ ਫੈਮਿਲੀ ਦੇ ਬੰਦੇ ਨੇ?
ਅਲੱਗ-ਅਲੱਗ ਫੈਮਿਲੀ ਦੇ ਆ।
ਠੀਕ ਹੈ। ਤੁਹਾਨੂੰ ਕਿੰਨੇ ਕੁ ਵਜੇ ਫੋਨ ਆਇਆ ਵੀ ਇਸ ਘਟਨਾ ਬਾਰੇ?
ਸਵੇਰੇ ਸਾਨੂੰ 7 ਵਜੇ ਦੇ ਕਰੀਬ ਪਤਾ ਲੱਗਾ ਜੀ।
ਠੀਕ ਹੈ। ਤੇ ਕਿਹਨਾਂ ਵੱਲੋਂ ਲੈ ਕੇ ਜਾਂਦੇ ਇਹ ਬੱਸ, ਕੌਣ ਲੈ ਕੇ ਜਾਂਦਾ?
ਤੇ ਰਕੇਸ਼ ਕੁਮਾਰ ਜੀ ਹਰ ਸਾਲ ਬੱਸ ਲੈ ਕੇ ਆਉਂਦੇ ਸੀਗੇ
ਠੀਕ ਹੈ, ਤੇ ਇਸ ਟਾਈਮ ਆਪਾਂ ਕਿਹਨਾਂ ਦੇ ਘਰ ਖੜੇ ਹਾਂ ਇੱਥੇ?
ਅਸੀਂ ਇਸ ਵੇਲੇ ਰਕੇਸ਼ ਕੁਮਾਰ ਜੀ ਦੇ ਘਰ ਖੜੇ ਹਾਂ ਜੀ।
ਠੀਕ ਹੈ, ਇਹਨਾਂ ਵੱਲੋਂ ਹੀ ਸਾਰਾ ਜੋ ਵੀ ਬੱਸ ਲੈ ਕੇ ਜਾਂਦੇ, ਸੇਵਾ ਇਹਨਾਂ ਵੱਲੋਂ ਕੀਤੀ ਜਾਂਦੀ।
ਹਾਂ ਜੋ ਹਾਂਜੀ ਜੋ ਹਾਂਜੀ ਸੇਵਾ ਵਗੈਰਾ ਜੋ ਵੀ ਹੁੰਦੀ ਹੈ, ਹਰ ਸਾਲ ਤਕਰੀਬਨ ਕੋਈ 10 ਤੋਂ 12 ਸਾਲ ਹੋ ਗਏ ਇਹਨਾਂ ਨੂੰ ਲਗਾਤਾਰ ਹਰ ਸਾਲ ਬੱਸ ਲੈ ਕੇ ਜਾਂਦੇ ਆ।
ਤੁਹਾਡੇ ਵੱਲੋਂ
ਦੱਸਿਆ ਜਾ ਰਿਹਾ ਜਿਹੜੀ ਬੱਸ ਆ ਉਹ ਸੀਐਨਜੀ ਸੀ, ਜਿਸ ਕਰਕੇ
ਸੀਐਨਜੀ, ਹਾਂਜੀ। ਇਹਨਾਂ ਨੂੰ ਬੱਸ 'ਚ ਕਹਿੰਦੇ ਅੱਗ ਲੱਗੀ, ਜਿਹੜੀ ਪਿੱਛੋਂ ਕੋਈ ਦੱਸਦਾ ਵੀ ਆਇਆ, ਬੱਸ ਵਾਲੇ ਨੇ ਬੱਸ ਰੋਕੀ ਨਹੀਂ, ਤਕਰੀਬਨ 10 ਕਿਲੋਮੀਟਰ ਤੱਕ ਬੱਸ ਲੈ ਗਿਆ। ਅੱਗੇ ਜਾ ਕੇ ਫਿਰ ਉਹਨੂੰ ਪਤਾ ਲੱਗਿਆ ਪਿੱਛੇ ਬੱਸ ਲੱਗੀ ਹੈ, ਅੱਗ ਲੱਗੀ ਹੋਈ ਹੈ।
ਤੁਸੀਂ।
ਇੰਨੀ ਦੇਰ 'ਚ ਜਦ ਵੀ ਬੱਸ ਜ਼ਿਆਦਾ ਅੱਗ ਭੜਕ ਗਈ, ਇਹਨਾਂ ਦਾ ਬੇਟਾ ਜਿਹੜਾ ਗੌਤਮ ਹੈ, ਉਹ ਸਵਾਰੀਆਂ ਨੂੰ ਬਚਾਉਂਦੇ ਹੋਏ ਤੇ ਉਹਨਾਂ ਨੇ 10 8-10 ਬੰਦੇ ਬਾਹਰ ਕੱਢੇ ਆ, ਬਚਾਉਂਦੇ ਬਚਾਉਂਦੇ ਉਹ ਬੱਸ ਦੇ ਵਿੱਚ ਉਹ ਫਸ ਗਿਆ ਤੇ ਦੁਬਾਰਾ ਉਹ ਤੋਂ ਬਾਹਰ ਨਹੀਂ ਨਿਕਲ ਪਾਏ ਬੱਸ।
ਗੌਤਮ ਮੈਰਿਡ ਕਿ ਅਨਮੈਰਿਡ?
ਉਹ ਮੈਰਿਡ ਹੈ ਸਰ।
ਕਿੰਨੇ ਬੱਚੇ ਉਹਨਾਂ ਦੇ?
ਉਹਨਾਂ ਦਾ ਬੱਚਾ ਕੋਈ ਨਹੀਂ ਹੈ ਸਰ ਫਿਲਹਾਲ। 5 ਸਾਲ, 5 ਸਾਲ ਹੋ ਗਏ, 5 ਸਾਲ ਹੋ ਗਏ ਆ, ਬੱਚਾ ਨਹੀਂ ਹੈਗਾ ਉਹਨਾਂ ਦਾ।
ਰਾਤੀ 2 ਵਜੇ ਮੈਨੂੰ ਇੱਥੋਂ ਸਾਡੇ ਮਹੱਲੇ ਦੇ ਵਿਨੇ ਖੰਨਾ ਜੀ ਨਾਲ ਗਏ ਆ, ਉਹਨਾਂ ਦੇ ਮਿਸਿਸ ਗਏ ਆ, ਤੇ ਖੰਨਾ ਜੀ ਦਾ ਮੈਨੂੰ ਰੋਂਦਿਆਂ ਦਾ ਫੋਨ ਆਇਆ ਕਿ ਅਸੀਂ ਬਰਬਾਦ ਹੋ ਗਏ ਆ, ਕੁਛ ਨਹੀਂ ਰਿਹਾ ਸਾਡਾ। ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਬੱਸ ਨੂੰ ਅੱਗ ਪੈ ਗਈ ਆ, ਤੇ ਉਹਨਾਂ ਨੇ ਮੈਨੂੰ ਕਿਹਾ ਮੈਨੂੰ ਵੀਡੀਓ ਕਾਲ ਕਰੋ। ਮੈਂ ਵੀਡੀਓ ਕਾਲ ਕੀਤੀ, ਦੇਖਿਆ ਬੱਸ ਦਾ ਇਹ ਹਾਲ, ਬਰਨਿੰਗ ਟ੍ਰੇਨ ਦਾ ਜਿੱਦਾਂ ਹਾਲ ਸੀਗਾ, ਬੱਸ ਦੇਖਣ ਵਾਲੀ ਸੀਗੀ ਕਿ ਜਿੱਦਾਂ ਅੱਗ ਲੱਗੀ ਸੀ ਬੱਸ ਨੂੰ। ਕਾਰਨ ਕੋਈ ਨਹੀਂ ਪਤਾ ਲੱਗਾ। ਉਹਨਾਂ ਨੇ ਜੋ ਦੱਸਿਆ ਕਿ ਡਰਾਈਵਰ ਬੱਸ ਛੱਡ ਕੇ ਦੌੜ ਗਿਆ, ਪਿੱਛੋਂ ਮੋਟਰਸਾਈਕਲ ਤੇ ਕੋਈ ਮੁੰਡਿਆਂ ਨੇ ਆ ਕੇ ਦੱਸਿਆ ਕਿ ਪਿੱਛੋਂ ਤੁਹਾਡੀ ਬੱਸ ਦੇ ਬੈਕ ਸਾਈਡ ਤੇ ਅੱਗ ਲੱਗੀ ਹੋਈ ਆ।
ਜਾਣਕਾਰੀ ਮੁਤਾਬਿਕ ਇਹ ਹਾਦਸਾ ਰਾਤ ਕਰੀਬ 1:30 ਵਜੇ ਵਾਪਰਿਆ। ਬੱਸ ਵਿੱਚ ਸਵਾਰ ਜ਼ਿਆਦਾਤਰ ਲੋਕ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਨਿਕਲੇ ਸਨ ਅਤੇ ਬਨਾਰਸ, ਵਰਿੰਦਾਵਨ ਤੋਂ ਵਾਪਸ ਪਰਤ ਰਹੇ ਸੀ। ਇਹ ਸਭ ਹੁਸ਼ਿਆਰਪੁਰ ਦੇ ਰਹਿਣ ਵਾਲੇ ਸਨ।